ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਚਿਕਨ ਬਣਾਵਾਂਗੇ ਜੀ ਆਪਾਂ ਕੁੱਕੜ ਦਾ। ਇਹ ਆਪਣਾ ਕੁੱਕੜ ਦਾ ਚਿਕਨ ਹੈ, ਇਹ ਆਪਣਾ ਇੱਕ ਕਿੱਲੋ ਹੈਗਾ ਜੀ। ਤੇ ਇਹ ਨਾ ਆਪਾਂ ਦੋ ਘੰਟੇ ਪਹਿਲਾਂ, ਦੋ ਤੋਂ ਢਾਈ ਘੰਟੇ ਹੋ ਗਏ ਆਪਾਂ ਇਹਨੂੰ ਨਾ ਦਹੀਂ ਦੇ ਵਿੱਚ ਆਪਾਂ ਡਰਿਪ ਕਰਤਾ ਸੀ ਇਹਨੂੰ ਆਪਾਂ। ਆਹ ਦੇਖੋ, ਦੋ ਘੰਟੇ ਆਪਾਂ ਨਾ ਦਹੀਂ ਦੇ ਵਿੱਚ ਇਹਨੂੰ ਡਰਿਪ ਕੀਤਾ ਇਸ ਤਰ੍ਹਾਂ ਕਰਕੇ। ਇਹ ਆਪਾਂ ਰੋਸਟ ਕਰਾਂਗੇ, ਕੋਈ ਮਸਾਲੇ ਨਹੀਂ ਪਾਉਂਦੇ, ਕੁਛ ਨਹੀਂ ਪਾਉਂਦੇ, ਬਹੁਤ ਹੀ ਆਸਾਨ ਤਰੀਕਾ ਹੈ। ਤੇ ਇਹਦੇ ਵਾਸਤੇ ਆਪਾਂ ਹੁਣ ਲਿਆ ਹੈਗਾ ਜੀ ਇੱਧਰ ਜੀਰਾ, ਨਮਕ ਹੈ ਤੇ ਕਾਲੀ ਮਿਰਚ ਹੈ, ਬਸ ਆਹੀ ਮਸਾਲੇ ਪੈਣਗੇ। ਤੇ ਚਲੋ ਜੀ ਆਪਾਂ ਕਰਦੇ ਹਾਂ ਸਟਾਰਟ। ਲਓ ਜੀ, ਆਪਾਂ ਗੈਸ ਔਨ ਕਰ ਲਿਆ, ਇਹਦੇ ਉੱਤੇ ਆਪਾਂ ਰੱਖ ਲਈ ਹਾਂਡੀ ਤੇ ਇਹਦੇ ਵਿੱਚ ਆਪਾਂ ਹਨਾ ਛੋਟੀ ਕੜਛੀ ਪਾਈ ਹੈ ਜੀ ਘਿਓ, ਘਿਓ ਪਾਇਆ ਦੇਸੀ। ਤੇ ਆਪਣਾ ਚਿਕਨ ਤਾਂ ਦੇਸੀ ਘਿਓ 'ਚ ਹੀ ਬਣਦਾ, ਵੈਸੇ ਤਾਂ ਆਪਾਂ ਰਿਫਾਇੰਡ 'ਚ ਵੀ ਬਣਾ ਸਕਦੇ ਹਾਂ, ਬਣ ਤਾਂ ਉਹਦੇ ਵਿੱਚ ਵੀ ਜਾਂਦਾ, ਵੈਸੇ ਟੇਸਟ ਦੇਸੀ ਘਿਓ 'ਚ ਵਧੀਆ ਆਉਂਦਾ। ਆ ਜੀ ਆਪਾਂ ਅੱਧਾ ਕੁ ਚਮਚ ਪਾਵਾਂਗੇ ਇਹਦੇ ਵਿੱਚ ਜੀਰੇ ਦਾ। ਗੈਸ ਆਪਣਾ ਲੋ ਹੈ ਜੀ। ਹੁਣ ਆਪਾਂ ਇਹਦੇ ਵਿੱਚ ਜੀ ਆਹ ਪਾਵਾਂਗੇ ਲੈਗ ਪੀਸ ਹਨ ਜਿਹੜੇ ਸਾਰੇ, ਇਹ ਪਾ ਦਿਆਂਗੇ ਆਪਾਂ। ਲਓ ਜੀ, ਚਿਕਨ ਆਪਾਂ ਨਾ ਵਿੱਚ ਹਾਂਡੀ ਦੇ ਪਾਤਾ ਤੇ ਇੱਕ ਕੜਛੀ ਤੁਹਾਨੂੰ ਦੱਸਿਆ ਉਹ ਘਿਓ ਦੀ ਪਾਈ ਹੈ ਤੇ ਵਿੱਚ ਜੀਰਾ ਪਾਇਆ, ਕੁਛ ਨਹੀਂ ਪਾਇਆ। ਤੇ ਹੁਣ ਆਪਾਂ ਇਹਦੇ ਨੂੰ ਨਾ ਦਸ ਮਿੰਟ ਇਸ ਤਰ੍ਹਾਂ ਹੀ ਢੱਕ ਕੇ ਪਕਾਵਾਂਗੇ। ਗੈਸ ਨੂੰ ਆਪਾਂ ਮੀਡੀਅਮ ਕਰਾਂਗੇ। ਲਓ, ਆਪਣੇ ਨਾ ਚਿਕਨ ਨੂੰ ਪੰਜ ਮਿੰਟ ਹੋ ਗਏ ਤੇ ਰੇਜੇ ਪੈ ਗਿਆ ਹੈਗਾ। ਤੇ ਆਪਾਂ ਹੁਣ ਥੋੜਾ ਜਿਹਾ ਇਹਨੂੰ ਹਿਲਾ ਦਿੰਨੇ ਆ, ਬਸ ਉਲਟ ਪੁਲਟ ਜੇ ਕਰ ਦਿੰਨੇ ਆ ਆਪਾਂ ਇਹਨੂੰ। ਤੇ ਫਿਰ ਆਪਾਂ ਇਹਨੂੰ ਢੱਕ ਕੇ ਫੇਰ ਪਕਾਵਾਂਗੇ, ਦਸ ਤੋਂ ਪੰਦਰਾਂ ਮਿੰਟ ਪਕਾਵਾਂਗੇ ਇਹਨੂੰ ਆਪਾਂ, ਮੀਡੀਅਮ ਗੈਸ ਤੇ ਪਕਾਵਾਂਗੇ। ਲਓ ਜੀ, ਪੰਜ ਮਿੰਟ ਹੋਰ ਹੋ ਗਏ ਇਹਨੂੰ ਪੱਕਦੇ ਨੂੰ, ਪਾਣੀ ਇਹਨੇ ਕਾਫੀ ਛੱਡਤਾ ਹੈਗਾ। ਤੇ ਹੁਣ ਜੀ ਆਪਾਂ ਇਹਨੂੰ ਨਾ ਖੁੱਲ੍ਹਾ ਪਕਾਵਾਂਗੇ, ਬਸ ਖੁੱਲ੍ਹਾ ਪਕਾਵਾਂਗੇ, ਪਾਣੀ ਇਹਦਾ ਸਾਰਾ ਉੱਡ ਜੂਗਾ। ਤੇ ਹੁਣ ਆਪਾਂ ਖੁੱਲ੍ਹਾ ਹੀ ਪਕਾਵਾਂਗੇ ਇਹਨੂੰ। ਇਹਨੂੰ ਅੱਧਾ ਪੌਣਾ ਘੰਟਾ ਆਰਾਮ ਨਾਲ ਲੱਗ ਜੂਗਾ ਬਣਨ ਤੇ। ਲਓ ਜੀ, ਆਪਣਾ ਮੀਟ ਬਣਦੇ ਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ। ਤੇ ਹੁਣ ਆਪਾਂ ਇਹਦੇ ਵਿੱਚ ਜੀ ਨਮਕ ਪਾ ਦਿੰਨੇ ਆ। ਨਮਕ ਆਪਾਂ ਪਾਵਾਂਗੇ ਟੇਸਟ ਦੇ ਹਿਸਾਬ ਨਾਲ ਹੀ ਪਾਵਾਂਗੇ ਆਪਾਂ, ਬਾਹਲਾ ਨਮਕ ਨਹੀਂ ਪਾਉਂਦੇਗੇ। ਤੇ ਚਮਚ ਦਾ ਚੌਥਾ ਹਿੱਸਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਾਲੀਆਂ ਮਿਰਚਾਂ, ਬਸ। ਹੋਰ ਕੋਈ ਮਸਾਲੇ ਨਹੀਂ ਇਹਦੇ ਵਿੱਚ ਪੈਂਦੇ, ਬਸ ਆਹੀ ਮਸਾਲੇ ਪੈਣਗੇ। ਹੁਣ ਆਪਾਂ ਬਸ ਪੰਜ ਸੱਤ ਮਿੰਟ ਹੋਰ ਵੇਟ ਕਰਦੇ ਹਾਂ, ਫਿਰ ਆਪਾਂ ਇਹਨੂੰ ਚੈੱਕ ਕਰਾਂਗੇ। ਜੇ ਬਣ ਗਿਆ ਤਾਂ ਆਪਾਂ ਹਾਈ ਕਰਕੇ ਨਾ ਗੈਸ ਨੂੰ ਤੇ ਆਪਾਂ ਇਹਦਾ ਪਾਣੀ ਸੁਕਾ ਦਿਆਂਗੇ ਬਸ। ਫਿਰ ਪੰਜ ਸੱਤ ਮਿੰਟ ਹੋਰ ਵੇਟ।
ਲਓ ਬਈ, ਆਪਣਾ ਚਿਕਨ ਬਣ ਕੇ ਹੋ ਗਿਆ ਤਿਆਰ। ਦੇਖੋ, ਸਾਰਾ ਪਾਣੀ ਸੁੱਕ ਗਿਆ ਤੇ ਘਿਓ ਛੱਡਤਾ। ਤੇ ਹੁਣ ਆਪਾਂ ਗੈਸ ਕਰਦੇ ਹਾਂ ਆਫ। ਤੇ ਦੇਖੋ, ਆਪਾਂ ਨਾ ਇਹਨਾਂ ਨੇ ਸਾਰਾ ਨਾਲੋਂ ਇਹ ਭੁਰੀ ਜਾਂਦਾ, ਆਪਣੇ ਜਿਹੜੀ ਹੱਡੀਆਂ ਦੇ ਨਾਲੋਂ ਨਾ ਭੁਰਨ ਲੱਗ ਗਿਆ ਤੇ ਚਿਕਨ ਆਪਣਾ ਹੋ ਗਿਆ ਤਿਆਰ। ਆਪਾਂ ਗੈਸ ਕਰਤਾ ਬੰਦ। ਹੁਣ ਆਪਾਂ ਥੋੜਾ ਜਿਹਾ ਇਹਨੂੰ ਠੰਡਾ ਕਰਕੇ ਤੇ ਫਿਰ ਆਪਾਂ ਕਰਦੇ ਹਾਂ ਜੀ ਸਰਵ ਇਹਨੂੰ। ਲਓ ਬਈ, ਆਪਣਾ ਚਿਕਨ ਬਹੁਤ ਵਧੀਆ ਬਣ ਕੇ ਹੋ ਗਿਆ ਤਿਆਰ। ਦੇਖੋ, ਨਾਲੋਂ ਐਵੇਂ ਭੁਰੀ ਜਾਂਦਾ, ਦੇਖ ਲਓ, ਬਹੁਤ ਵਧੀਆ ਬਣ ਗਿਆ। ਇਹ ਤੋਂ ਘੱਟੋ ਘੱਟ ਪੈਂਤੀ ਪੈਂਤੀ ਛੱਤੀ ਮਿੰਟ ਲੱਗ ਗਏ ਇਹਨੂੰ ਬਣਨ ਤੇ। ਤੇ ਆਪਾਂ ਸਲੋ ਗੈਸ ਤੇ ਹੀ ਪਕਾਇਆ। ਜਦੋਂ ਪਾਣੀ ਜ਼ਿਆਦਾ ਹੋਵੇ ਤੇ ਫਿਰ ਆਪਾਂ ਨਾ ਇਹਨੂੰ ਹਾਈ ਗੈਸ ਕਰਕੇ ਪਾਣੀ ਇਹਦਾ ਮਚਾ ਸਕਦੇ ਹਾਂ। ਪਾਣੀ ਵੈਸੇ ਐਕਸਟਰਾ ਪਾਣੀ ਨਹੀਂ ਪਾਉਣਾ, ਇਹ ਆਪਣੇ ਆਪ ਹੀ ਦਹੀਂ ਦਾ ਤੇ ਇਹਦਾ ਪਾਣੀ ਹੁੰਦਾ। ਤੇ ਜੀ ਸਾਡੇ ਆਏ ਸੀ ਗੈਸਟ, ਉਹ ਕਹਿੰਦੇ ਆਪਾਂ ਫਰਾਈ ਮੀਟ ਖਾਣਾ ਅਸੀਂ, ਤੇ ਅਸੀਂ ਖਾ ਅਸੀਂ ਆਖਿਆ ਚਲੋ ਨਾਲੇ ਆਪਾਂ ਵੀਡੀਓ ਬਣਾਉਣੇ ਤੇ ਨਾਲੇ ਆਪਾਂ ਤੁਹਾਨੂੰ ਫਰਾਈ ਚਿਕਨ ਬਣਾ ਦਿੰਦੇ, ਤਿਆਰ ਕਰ ਦਿੰਦੇ ਹਾਂ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।